ਆ ਬਣੀ ਆ ਸੂਟ ਦੀ ਤਾਂ ਗੱਲ ਆ ਨਿਕਲਿਆ ਘੈਂਟ ਜਿਹਾ ਸੂਟ ਵਿੱਚ ਪ੍ਰਾਈਸ ਇਨ ਦੀ ਸੂਟ।
ਲੋ ਜੀ, ਆਹ ਦੇਖੋ ਜੀ, ਇਹ ਸਾਰਾ ਹੈਂਡ ਦਾ ਕੰਮ ਹੈ। ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ, ਇਹ ਲੇਟੈਸਟ ਆਈਟਮ ਆਈ ਆ।
ਕੀ ਰੇਂਜ ਆ ਭਾਜੀ ਇਹ ਸੂਟ ਦੀ ਜਿਹੜਾ ਥੱਲੇ ਰੱਖਿਆ?
ਇਹ 2850 ਦਾ ਹੈ।
2850 ਦਾ।
ਆ ਵੀ ਕਿੰਨਾ ਸੋਹਣਾ ਹੈ ਜੀ, ਦੇਖੋ ਇਹ।
ਆ ਵੀ ਬਹੁਤ ਸੋਹਣਾ ਸੂਟ ਆ, ਸਹੀ ਗੱਲ ਆ।
ਇਹ ਸਾਰਾ ਹੈਂਡ ਦਾ ਕੰਮ ਹੈ।
ਵਾਹ ਜੀ ਵਾਹ, ਆਹ ਤਾਂ ਮੈਂ ਕਹਿੰਦਾ ਜ਼ਿਆਦਾ ਸੋਹਣਾ ਸੂਟ, ਹੈਂਡ ਵਰਕ ਹੋਇਆ ਵਾ ਸਾਰੇ ਪਰ।
ਹਾਂਜੀ ਹਾਂਜੀ ਹਾਂਜੀ, ਦੁਪੱਟੇ ਤੇ ਵੀ ਬਹੁਤ ਵਧੀਆ ਕੰਮ ਹੈ ਇਹਦਾ।
ਇਹਦਾ ਕਿੰਨਾ ਪ੍ਰਾਈਸ ਆ?
ਇਹ 4000 ਦੀ ਰੇਂਜ ਹੈ ਜੀ।
4000 ਦਾ।
ਅੱਜ ਇਹਦੇ ਟੀਕਾ ਲੱਗਿਆ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਅਕਸਰ ਇਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਹੋ, ਥੋੜੀ ਜਿਹੀਆਂ ਪੁੱਠੀਆਂ, ਥੋੜੀ ਜਿਹੀਆਂ ਸਿੱਧੀਆਂ। ਕਹਿਣ ਦਾ ਭਾਵ ਆਇਆ, ਕਹਿੰਦੇ ਦੁਕਾਨ ਪਰ ਆ ਜੰਨੇ ਆ, ਸੂਟਾਂ ਦੀ ਵੀਡੀਓ ਬਣਾ ਲੈਂਦੇ ਆ, ਘਰ ਜਾ ਕੇ ਘਰ ਨੂੰ ਲੈ ਕੇ ਨਹੀਂ ਜਾਂਦੇ। ਸੋ ਹੁਣ ਆਪਾਂ ਪਹਿਲਾਂ ਵੀਡੀਓ ਦਿਖਾਉਣੀ ਆ, ਫਿਰ ਤੁਹਾਨੂੰ ਘਰ ਜਾ ਕੇ ਦਿਖਾਉਂਗੀ ਵੀ ਅਸੀਂ ਸੂਟ ਲੈ ਕੇ ਆਏ ਆ ਭਾਈ। ਸੈਟੀਸਫੈਕਸ਼ਨ ਤੁਹਾਡੇ ਮਨ ਦੀ ਸਾਨੂੰ ਤਾਂ ਹੁੰਦੀ ਓ ਆ। ਸੋ ਹੁਣ ਠੰਡਾ ਦਾ ਮੌਸਮ ਚੱਲ ਰਿਹਾ। ਸਾਡੀ ਇੱਕ ਦੀਦੀ ਆ ਜੀ ਮਨਦੀਪ ਕੌਰ ਔਜਲਾ, ਉਹਨਾਂ ਦਾ ਗੋਤ ਵੀ ਔਜਲਾ ਹੀ ਆ ਜੀ। ਉਹਨਾਂ ਨੂੰ ਲੈ ਕੇ ਜਾਣੇ ਆ ਜੀ ਅਸੀਂ 5 6 20 25 30 35, ਜਿੰਨੇ ਕਹਿ ਦਈਏ ਉਹਨੇ ਸੂਟ ਉਹਨਾਂ ਨੇ ਮੰਗਾਏ ਆ ਵੀ ਆਪਣੀ ਪਸੰਦ ਦੇ ਮੋਟੇ ਮੋਟੇ ਜਿਹੇ ਸੂਟ ਚਾਹੀਦੇ ਆ ਵੀ ਭਾਈ ਉਹ ਕੋਟੀ ਨਹੀਂ ਪਾਉਂਦੇ, ਕੋਈ ਪ੍ਰੋਬਲਮ ਹੋਣੀ ਇਸ ਕਰਕੇ।
ਜਿੰਨੇ ਉਹਨੇ ਮੰਗੇ।
ਸੋ ਅੱਜ ਵੀਰ ਕੋਲ ਆਏ ਆ ਵੀਰ ਨੂੰ ਖੇਚਲ ਦੇਣ ਵੀ ਸਾਨੂੰ ਵਧੀਆ ਵਧੀਆ ਜਿਹੇ ਸੂਟ ਦਵਾਓ। ਨਾਲ ਸਾਡੀ ਆਈ ਹੈ ਮੰਮੀ, ਤੇ ਮੰਮੀ ਨੇ ਮੇਰਾ ਦਿੱਤਾ ਵਾ ਸੂਟ ਪਾਇਆ, ਬਹੁਤ ਸੋਹਣੀ ਲੱਗਦੀ ਹੈ ਮੰਮੀ ਸਾਡੀ ਅੱਜ। ਬੁਲਾਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਭਾਜੀ ਨੂੰ ਵੀ ਮਿਲੋ।
ਹੋਰ ਭਾਈ, ਤੁਹਾਡੇ ਉੱਤੇ ਵੀ ਪਾਉਣੇ ਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਹੈ ਜੀ?
ਕਿਰਪਾ ਕਰਕੇ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਭਾਜੀ। ਵੈਸੇ ਅਸੀਂ ਪਤਾ ਨਹੀਂ ਸਾਡਾ ਹੀ ਟਾਈਮ ਉਹ ਹੋਇਆ ਵਾ ਇਹ, ਜਦ ਭਾਜੀ ਰੋਟੀ ਖਾਣ ਜਾਂਦੇ ਆ।
ਨਹੀਂ
ਪਤਾ ਨਹੀਂ ਕਾ ਤੇ ਕਿਆ ਚੱਕਰ ਆ, ਦੇਖ ਲਓ।
ਨਹੀਂ,
ਅੱਗੇ ਵੀ ਭਾਜੀ ਰੋਟੀ ਖਾਣ ਗਏ ਵੇ ਹੁੰਦੇ ਜਦ ਅਸੀਂ ਆਉਂਦੇ ਆ।
2:30 ਤੋਂ ਇੱਥੇ ਤੱਕ ਹੁੰਦੀ ਹੈ ਜੀ।
ਫਿਕਸ ਟਾਈਮ ਆ ਭਾਜੀ ਹੈਂ?
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਲਓ ਜੀ, ਤੁਸੀਂ ਸੂਟ ਦੇਖੋ ਹੁਣ ਮੋਟੇ ਮੋਟੇ ਐਨ ਵਧੀਆ, ਜਿੱਦਾਂ ਤੁਸੀਂ ਕਹਿੰਦੇ ਆ।
ਦਿਖਾਇਓ ਜੀ ਫਿਰ ਸੂਟ।
ਲਓ ਜੀ, ਫੈਂਸੀ ਆਈਟਮਾਂ ਸਾਰੀਆਂ ਆਈਆਂ ਅੱਜ। ਲਓ ਜੀ, ਦੇਖੋ ਹੁਣ
ਸੋਹਣਾ।
ਪੰਜ ਕਲਰ ਦੇ ਨਾਲ ਸ਼ਾਲ ਐਨ ਵਧੀਆ।
ਅੱਛਾ, ਵਧੀਆ ਸੋਹਣਾ ਸੂਟ ਹੈ।
ਕਿਆ ਰੇਂਜ ਹੈ ਇਹਦੀ ਜੀ?
ਇਹ 850 ਦੀ ਰੇਂਜ 'ਚ ਬਹੁਤ ਵਧੀਆ ਸੂਟ ਆ ਜੀ।
ਪਸੰਦ ਆ ਤੁਹਾਨੂੰ, ਤੁਸੀਂ ਲੈ ਲਓ।
ਇਹ ਲਓ ਜੀ, ਆਹ ਦੇਖੋ ਇਹਦੇ ਨਾਲ ਸ਼ਾਲ ਇਹਦੇ।
ਲੈ ਲਓ ਭਾਈ।
ਕੱਢ ਦੋ ਇਹਨੂੰ ਭਾਜੀ ਸਾਈਡ ਪਰ, ਪਹਿਲੇ ਸੂਟ ਮੇਰੀ ਮੰਮੀ ਦੇ ਨਾਲ।
ਹੋਰ ਕਲਰ ਦਿਖਾਈ ਚ ਕਲਰ ਹੋਰ।
ਲਓ ਜੀ, ਲਓ।
ਨਹੀਂ, ਫਿਰ ਵੀ ਦੂਆ ਫਿਰ ਉਹ ਗੁਲਾਬੀ ਵੀ ਜ਼ਿਆਦਾ ਭਰੀ ਜਾਂਦੀ।
ਲਓ ਜੀ,
ਠੀਕ ਆ,
ਲਓ ਲੋ ਜੀ, ਕਲਰ ਦੇਖੋ ਜਰਾ।
ਹਾਂ ਵੀ।
ਸਾਰੇ ਰੰਗ ਵਧੀਆ, ਜਿਹੜਾ ਮਰਜ਼ੀ ਰੰਗ।
ਹੁਣ ਤਾਂ ਠੰਡ ਹੀ ਬਹੁਤ ਲੱਗੀ ਜਾਂਦੀ ਆ,
ਹੂੰ।
ਤਿੰਨ ਕਲਰ।
ਕਾਂਪਾ ਚੜੀ ਜਾਂਦਾ ਮੈਨੂੰ।
ਕੋਟੀ ਨਹੀਂ ਪਾ ਕੇ ਆਈ।
ਥੱਲੇ ਅੰਦਰ ਪਾਈ ਵੀ ਮੈਂ ਇਨਰ ਵਗੈਰਾ
ਠੰਡ ਤਾਂ ਹੁਣ ਹੈਗੀ
ਲੋ ਜੀ, ਆ ਦੇਖੋ
ਲੈਸਾਂ ਪਾਈਆਂ ਵੀ ਆ।
ਓ ਆ।
ਤੁਸੀਂ ਆ ਫਿਨਿਸ਼ਿੰਗ।
ਇਹ ਜੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਪੁੱਛੋ ਕਾਹਤੇ?
ਹੂੰ।
ਸੂਟਾਂ ਦੇ ਮੁਕਾਬਲੇ 'ਚ ਨਹੀਂ ਕਹਿੰਦੀ, ਪੁੱਛੋ ਕਾਹਤੇ?
ਹੂੰ।
ਜਿਵੇਂ ਫਿਲਮਾਂ 'ਚ ਹੁੰਦਾ ਨੀ ਜੀ ਹੈ, ਜਿਹੜਾ ਉਹ ਹੁੰਦਾ ਐਕਟਰ ਆਪਣੀ ਜੈਕਟ ਖੋਲ ਕੇ ਦੇ ਦਿੰਦਾ ਹੀਰੋਇਨ ਨੂੰ, ਤੈਨੂੰ ਠੰਡ ਲੱਗਦੀ, ਤੁਸੀਂ ਮੈਨੂੰ ਦੇ ਨਹੀਂ ਸਕਦੇ ਜੀ?
ਆਪਣਾ ਘਰ ਤੇ ਖਿਆਲ ਰੱਖੇ ਕਰੋ ਆਉਣ ਲੱਗੇ।
ये भाई साहब एक्स्ट्रा थी।
ਮੰਮੀ ਦੇਖੋ ਤਾਂ
ਦੇਖ ਤਾਂ ਕਲਰ।
ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ ਜੀ,
ਸੋਹਣਾ ਸੂਟ ਆ।
ਆ ਦੇਖੋ ਪਸ਼ਮੀਨੇ ਦਾ।
ਦੱਸੋ ਮੰਮੀ ਫਿਰ।
ਲੋ ਜੀ, ਇਹ 'ਚ ਹੁਣ ਡਿਜ਼ਾਈਨ ਦੇਖੋ, ਕਲਰ ਤੁਹਾਨੂੰ ਦਿੰਨੇ ਆ ਵਧੀਆ ਵਧੀਆ।
ਪਿੱਛੇ ਵੀ ਹਟ ਜਾਣੇ ਕਿ ਪੂਰੇ ਹਟ ਜਾਣੇ ਇਹ? ਪਿੱਛੇ ਵੀ ਪਲੇਨ।
ਹਾਂਜੀ, ਫਰੰਟ ਬੈਕ ਦੋਨੋਂ ਪਾਸੇ ਹੋਊਗਾ ਇਹਦਾ।
ਕਿਹੜਾ?
ਇਹ ਆ ਲਓ, ਆ ਬੈਕ ਆਏਗੀ ਇਹਦੀ। ਲੋ ਜੀ, ਆ ਫਰੰਟ ਆ ਗਿਆ ਇਹਦਾ।
ਇੱਕੋ ਹੀ ਲਿਆ। ਇੱਕ ਲਿਆ, ਦੋ ਰਹਿ ਗਏ।
ਆ ਪਲੇਨ ਸਲਵਾਰ।
ਇੱਕ ਹੋਰ ਬਹੂ ਵਾਸਤੇ ਲਿਆ।
ਲੋ ਜੀ, ਆ ਗਈ ਤੁਹਾਡੀ ਸਟੋਲ।
ਇਹਦੇ ਦੇਖ ਤਾਂ, ਮੈਂ ਵੀ ਦੇਖ ਲਾਂ।
ਬਹੁਤ ਵਧੀਆ ਪੀਸ ਹੈ।
ਮੰਮੀ ਤੇਰੇ ਵਾਸਤੇ।
ਬਿੰਦਾ ਤਾਂ ਹੋਰ ਇਹ ਪਾਸੇ ਨੂੰ ਚੱਲੀ ਜਾਂਦੇ ਆ ਜੀ, ਕੈਮਰਾ ਐ ਚੱਲਦਾ, ਐ ਦੇਖਦੇ ਹੋ ਤੁਸੀਂ ਕੈਮਰੇ 'ਚ ਇਹਨੂੰ ਦੇਖ ਕੇ ਦੱਸੋ ਭਾਈ।
ਉਹ ਫੇਰ
ਦੇਖੋ ਮੰਮੀ, ਮੰਮੀ ਨੇ ਲੈਣਾ ਇੱਕ ਸੂਟ, ਕਿਹੜਾ ਵਧੀਆ ਲੱਗੂਗਾ?
ਹਾਂ,
ਦੇਖ ਲਓ ਹੁਣ ਜਿਹੜਾ ਤੁਹਾਨੂੰ ਠੀਕ ਲੱਗਦਾ।
ਤੂੰ ਦੇਖ, ਤੈਨੂੰ ਪੁੱਛਿਆ ਭਾਈ।
ਮੰਮੀ ਨੇ ਤੁਹਾਨੂੰ ਪੁੱਛਿਆ ਨਾ,
ਆ ਵੀ ਠੀਕ ਹੈ ਵੈਸੇ ਮੰਮੀ, ਆ ਵੀ ਠੀਕ ਹੈ।
ਹੂੰ।
ਕਿਆ ਕਹੀ ਜਾਂਦੀ ਹੈ?
ਇਹਦਾ ਫਿਰ ਪ੍ਰਿੰਟ ਪਿੱਛੇ ਆ ਗਿਆ ਨਾ।
ਉਹ ਮੰਮੀ ਕਹਿੰਦੇ ਵੀ ਬਿੰਦਾ ਅੰਦਰ ਬਾਹਰ ਘੁੰਮਦਾ ਨਾ, ਪਰ ਬਿੰਦੇ ਨੂੰ ਜ਼ਿਆਦਾ ਪਤਾ ਹੋਊਗਾ ਕਿਹੜਾ ਕਲਰ ਜ਼ਿਆਦਾ ਸੋਹਣਾ ਲੱਗਦਾ।
ਹਾਂ, ਬੈਕ ਫਰੰਟ ਦਾ ਦੋਨੋਂ ਪਾਸੇ ਹੀ ਆਊਗਾ ਨਾ, ਜਿਹੜਾ ਡਿਜ਼ਾਈਨਰ ਆਊਗਾ
ਅੱਛਾ। ਹੂੰ ਹੂੰ।
ਇਹ ਇੱਕ ਪਾਸੇ ਆ ਨਾ। ਇਹ ਵੀ ਦੋਨੋਂ ਪਾਸੇ ਆਊਗਾ।
ਦੋਨੋਂ ਸਾਈਡ। ਹਾਂ, ਇਹ ਦੋਨੋਂ ਸਾਈਡ, ਇਹ ਜਿਹੜੇ ਪ੍ਰਿੰਟਡ ਆਉਂਦੇ ਨਾ, ਇਹ ਵਾਲੇ ਡਿਜ਼ਾਈਨਰ ਪੀਸ ਤੇ ਬੈਕ ਫਰੰਟ।
ਅੱਛਾ, ਡਿਜ਼ਾਈਨ ਪਿੱਛੇ ਦੂਆ।
ਹਾਂ, ਵੈਸੇ ਮੇਰੇ ਹਿਸਾਬ ਨਾਲ ਤੁਹਾਨੂੰ ਆ ਚਾਰਾਂ ਤੇ ਜਿਹੜਾ ਮਰਜ਼ੀ ਸੂਟ ਲੈ ਲਓ, ਇਹ ਸਾਰੇ ਰੰਗ ਅੱਛੇ ਲੱਗਣਗੇ।
ਇਹਦੀ ਸਲਵਾਰ ਫਰੋਜੀ ਆ ਗਈ ਨਾ।
ਉਹ ਬਲੂ ਹੈ, ਮਸਟਰਡ ਹੈ,
ਇਹ ਸਲਵਾਰ ਫਰੋਜੀ ਆ ਗਈ।
ਆ ਵੀ ਰੰਗ ਠੀਕ ਸੀ, ਮਸਟਰਡ ਵੀ, ਨੇਵੀ ਕਰਨਾ
ਆਹ ਵਾਲਾ?
ਹਾਂ, ਉਹ ਦੇਖ, ਉਹਦੀ ਸਲਵਾਰ ਨੀਲੀ ਹੈ।
ਨੇਵੀ। ਹਾਂਜੀ,
ਹਾਂਜੀ, ਚਲੋ ਇਹ ਤਾਂ
ਨਹੀਂ, ਇਹ ਨਹੀਂ ਲੈਣੀ।
ਇੱਕ
ਕੈਂਸਲ ਹੋ ਗਿਆ।
ਆ ਵੀ ਠੀਕ ਆ ਮੰਮੀ, ਆਹ ਵਾਲਾ।
ਮੌਸ ਵਾਲਾ।
ਹੈ?
ਆਹ ਨਹੀਂ ਠੀਕ?
ਆਹ।
ਨਾ ਨਾ, ਆਹ।
ਜਿਹੜਾ ਉਹ ਭਾਈ ਦੇ ਕੋਲ ਗੁਲਾਬੀ ਆ, ਫਿਰ ਆਹੀ ਕੱਢ ਦੋ ਭਾਜੀ,
ਆਹ ਦੇਖ ਲੈ ਫਿਰ।
ਲਓ ਜੀ, ਲਓ।
ਇਹੀ ਕਰ ਦੇਖ ਲੈ।
ਕਢਾ ਤਾਂ ਲੈਣਾ ਸੀ ਆਪੇ, ਕੋਈ ਗੱਲ ਨਹੀਂ।
ਲਓ ਜੀ, ਖੋਲ।
ਹਲੇ ਜਿਹੜੇ ਇੱਧਰ ਭਾਜੀ ਸੂਟ ਦਿਖਾਉਂਦੇ, ਕਿੰਨੇ ਕਿੰਨੇ ਸੋਹਣੇ ਸੋਹਣੇ ਦਿਖਾਉਂਦੇ ਆ। ਦੇਖ ਲਿਆ, ਉਹ ਦੇਖਿਓ ਕਿੰਨੇ ਦਾ ਜੀ ਇਹ?
सस्ता ही है, महंगे नहीं है।
ਕਿੰਨੇ ਕੁ ਦਾ?
सस्ता ही है।
150 ਕਿੰਨਾ ਜੀ ਐਸਟੀਮੇਟ?
150।
2200-2300 ਰੇਟ।
2200-2300 ਦੀ ਰੇਂਜ ਚ ਆ, ਸੂਟ ਸੋਹਣਾ।
ਇੱਕ ਆਹ ਸੂਟ ਦੇਖਿਓ ਜੇ ਤੁਸੀਂ ਆਪਣੇ ਵਾਸਤੇ ਲੈਣਾ।
ਜੀ ਕਿੰਨਾ ਸੋਹਣਾ ਸੂਟ ਤਾਂ।
ਆਹ ਲਓ, ਮੈਂ ਕਹਿੰਦਾ ਇਹਦੇ ਨਾਲ ਲਓ, ਇਹ ਸੂਟ ਬਣਾਓ ਤੁਸੀਂ।
ਅੱਜ ਮੇਰਾ ਪਾਰਟਨਰ ਨਹੀਂ ਨਾ ਹੈਗਾ ਮੇਰੇ ਨਾਲ, ਗੱਲ ਤਾਂ ਉਹ ਆ, ਮੈਂ ਪਾਰਟਨਰ ਨੂੰ ਬਹੁਤ ਜ਼ਿਆਦਾ ਮਿਸ
ਹਾਂ ਹਾਂ।
ਆਹ ਦੇਖਿਓ,
ਕਰ ਰਹੀ ਆ।
ਅੱਛਾ, ਇਹ ਸੋਹਣਾ ਨਾ।
ਆਹ ਲਓ ਤੁਸੀਂ ਆਪਣੇ ਵਾਸਤੇ, ਆਹ ਸੂਟ ਵਧੀਆ ਲੱਗੂਗਾ ਤੁਹਾਨੂੰ, ਉਹਦੇ ਨਾਲ ਲਓ।
ਇਹਦੇ ਚ ਕਲਰ ਹੋਰ ਹੈਗੇ ਆ?
ਹਾਂ, ਇਹ 'ਚ ਕਲਰ ਦੋ ਹੈ।
ਕਲਰ ਹੋਰ।
ਪਸੰਦ
ਊਂ ਤੁਹਾਨੂੰ ਠੀਕ ਲੱਗਿਆ ਕੁਛ ਜੀ ਇਹ?
ਠੀਕ ਲੱਗਦਾ ਵੈਸੇ ਇਹ ਕਲਰ।
ਰੇਟ ਲਾਣਾ ਹੈ।
ਇਹ ਬਾਹਰ ਅੰਦਰ ਤੋਂ ਵਧੀਆ ਸੂਟ ਬਣ ਜਾਣਾ ਤੁਹਾਡਾ।
ਆ ਕਲਰ ਦੇਖੋ ਤੇ ਕਲਰ ਚੱਕਿਓ। ਹਾਂ।
ਪਿੱਛੇ ਪ੍ਰਿੰਟ।
ਆਹ ਦੇਖੋ,
ਅੱਛਾ, ਇਹ ਕਲਰ ਆਈ ਨਹੀਂ ਠੀਕ ਹੈਗਾ।
ਉਹ ਥੱਲੇ ਵਾਲੀ ਸੋਹਣਾ ਕਢਾਈ ਜੀ ਕਢੂਈ ਜੀ ਵਾਲਾ ਲੱਗਦਾ।
ਨੀਚੇ ਵਾਲਾ ਜ਼ਿਆਦਾ ਸੋਹਣਾ।
ਆਹ ਠੀਕ ਆ,
ਇਹ ਵਧੀਆ, ਇਹ ਵਧੀਆ ਲੱਗੂਗਾ।
ਆਹ ਆਲਾ ਆਲਾ ਆਹੀ ਵਾਲਾ ਦੀ
ਇਹ ਠੀਕ ਆ ਮੰਮੀ।
ਹਾਂ, ਸਰਦਾਰੀ ਲੁੱਕ ਸੂਟ ਹੈ ਇਹ ਜ਼ਿਆਦਾ ਵਧੀਆ ਲੱਗੂ।
ਕਢਾਈ ਕਢੂਈ ਜੀ ਵਾਲਾ ਲੱਗਦਾ।
ਹੂੰ।
ਬਸ ਫਿਰ ਇਹੀ ਕੱਢ ਦੋ,
ਉਹ ਰਹਿਣ ਦੋ।
ਲੋ, ਨਹੀਂ ਨਹੀਂ, ਮੈਂ ਜਿਹੜੀ ਚੀਜ਼ ਚੰਗੀ ਲੱਗੂਗੀ ਉਹੀ ਕਰੂੰਗਾ ਤੁਹਾਨੂੰ, ਉਹੀ ਕਰੂੰਗਾ।
ਉਹ ਰਹਿਣ ਦੋ ਜੀ, ਬਸ ਇੱਕੇ ਲੈਣਾ। ਹਾਂ, ਕੁਛ ਵੈਲਵੇਟ 'ਚ ਦਿਖਾਓ।
ਲੋ ਜੀ, ਵੈਲਵਟ ਤੋਂ ਦਿਖਾਓ ਜੀ।
ਹੁਣ ਬਾਰੀ ਆਉਂਦੀ ਆ।
ਲੋ ਜੀ, ਇਹ ਵੈਲਵਟ ਟੂ ਵੈਲਵਟ।
ਜਸਮੀਨ ਦੀ।
ਕੋਈ ਮੈਨੂੰ ਦੇਖਦਾ ਹੋਇਆ ਪਰ ਮੈਂ ਕਿਸੇ ਨੂੰ ਨਹੀਂ ਦੇਖਦੀ।
ਹੁਣ ਜਸਮੀਨ ਦੀ ਵਾਰੀ ਆਂਦੀ ਭਾਈ।
ਦੇਖੀ, ਇੱਕ ਵਾਰੀ ਮੂੰਹ ਚ ਆਏ ਨਹੀਂ ਕਰ ਸਕਦੇ ਵੀ ਲੈ ਸਰਦਾਰਨੀਏ ਤੈਨੂੰ ਸੂਟਾਂ ਦਾ ਘਾਟਾ, ਚੱਕ ਸੂਟ ਪਰ ਸੂਟ।
ਨਾ ਆਹੀ ਡਾਇਲੌਗ ਹੁੰਦਾ ਤੇਰਾ ਹਰੇਕ ਗੇੜੇ ਨੂੰ। ਹੋਰ ਕਿਆ, ਨਾਲੇ ਕਹੀ ਵੀ ਜਾਣਾ, ਨਾਲੇ ਹਾਂ ਕਹੀ ਵੀ ਜਾਣਾ, ਨਾਲੇ ਲੈ ਵੀ ਜਾਣਾ।
ਚਲੋ ਨਾ
ਲੋ ਜੀ, ਡਿਜ਼ਾਈਨ ਦੇਖੋ ਹੁਣ।
ਹਾਂ ਮੈਂ ਤਾਂ ਹੀ ਮਿਲਦਾ ਸੂਟ ਕਦੇ। ਹਾਂ।
ਆਹ ਆ ਵੀ ਸੂਟ ਸੋਹਣੇ ਆ।
ਲੋ ਜੀ, ਪਾਰਟੀ ਦਾ ਸੂਟ ਆ ਦੇਖੋ, ਫਰੰਟ ਬਾਜੂ ਤੇ ਵੀ ਬੜਾ ਵਧੀਆ ਵਰਕ, ਉਹ ਦੁਪੱਟਾ ਬੜਾ ਵਧੀਆ ਇਹਦਾ।
ਹੂੰ
ਬਹੁਤ ਸੋਹਣਾ ਸੂਟ ਹੈ। ਇਹਦੇ ਭੈਣ ਭਾਈ ਕਿਆ ਕਿਆ ਹੈ?
ਲੋ ਜੀ, ਇਹ ਆਲ ਓਵਰ ਸੂਟ ਹੈ, ਨਾਲ ਇਹ ਸ਼ਾਲ ਆ।
ਓਕੇ, ਇਹਦੇ ਭੈਣ ਭਾਈ ਕਿਹੜੇ ਕਿਹੜੇ ਰੰਗ ਚ ਆ?
ਲੋ ਜੀ, ਇਹਦੇ ਚ ਹੈਗਾ ਜੀ ਇੱਕ ਮਹਿਰੂਨ ਕਲਰ,
ਮਹਿਰੂਨ ਹੋ ਗਿਆ ਹੈ। ਦੋ ਕਲਰ ਤਾਂ ਆਹੀ ਆ ਗਏ।
ਇੱਕ ਵਾਈਨ।
ਸੋਹਣਾ ਨਹੀਂ ਜੀ ਲੱਗਦਾ? ਕਦੇ ਕਹਿ ਵੀ ਦਿਆ ਕਰੇ ਵੀ ਜੈਸਮੀਨ ਤੇਰੇ ਤੇ ਜੱਚਦਾ।
ਹੂੰ, ਵਧੀਆ ਵਧੀਆ ਏ ਜੇ ਕਹਿ ਤਾ।
ਲੋ ਜੀ,
ਹਾਂ,
ਇੱਕ ਆਹ ਕਲਰ ਆ ਗਿਆ। ਹਾਂ,
ਇਹ ਜੀ ਆ ਕਿੰਨਾ ਸੋਹਣਾ ਏ।
ਲੋ ਜੀ,
ਇਹ ਦੀਦੀ ਆ ਜਾ, ਕਿੱਥੇ ਆ
ਦੀਦੀ ਗਈ ਵੀ ਵਿਆਹ ਦੇਖਣ।
ਦੀਦੀ ਨੇ ਆ ਹੀ ਜਾਣਾ ਪਰਸੋਂ ਨੂੰ।
ਦੀਦੀ? ਵੀ ਆ ਬਸ ਲੈ ਸੂਟ ਧਾਰਾ ਤੁਹਾਡੇ ਵੱਲ ਅੱਜ ਨਹੀਂ ਲੈ ਕੇ
ਸਾਨੂੰ
ਪਰਸੋਂ ਜੱਤੇ ਨੂੰ ਆ ਜਾਣਾ ਦੀਦੀ ਨੇ।
ਜਾਂਦੀ, ਪਰਸ ਚੌਥੇ ਨੂੰ ਲੈ ਕੇ ਜਾਊਂਗੀ।
ਅੱਛਾ,
ਆ ਵੀ ਕਿੰਨਾ ਸੋਹਣਾ, ਦੇਖਣ ਲਗਾ ਕੇ ਦੇਖਿਓ ਤਾਂ ਜੀ।
ਲੋ ਜੀ, ਲੋ ਲੋ, ਆ ਲੋ ਜੀ।
ਉਧਰ ਨੂੰ ਖੜ ਕੇ ਲਗਾ ਸਾਈਡ ਪਰ।
ਭਾਜੀ ਦਾ ਮਤਲਬ ਆਏ ਹੁੰਦਾ ਵੀ ਲੈ ਸਕਦੇ ਆ।
ਉਹ ਥੱਲੇ ਲੱਗ ਜਾਣਾ ਸੂਟ।
ਕੋਈ ਗੱਲ ਨਹੀਂ।
ਕੋਈ ਗੱਲ ਨੀ।
ਚੱਲ।
ये 6 मीटर थोड़ा कटा हुआ।
ਸੋਹਣਾ ਲੱਗਦਾ।
ਹਾਏ ਭਾਜੀ, ਭਾਜੀ।
ਠੀਕ ਲੱਗਦਾ ਏ।
ਕਿਆ
ਨਹੀਂ, ਰਹਿਣ ਦੋ ਜੀ।
ਸੋਹਣਾ ਲੱਗਦਾ ਮੈਂ ਕਿਹਾ।
ਅੱਛਾ, ਸੋਹਣਾ ਹੀ ਲੱਗਦਾ।
ਫੁੱਟ ਗਿਆ ਵਿੱਚ ਦੇ।
ਰਵਿੰਦਰ ਦੇ ਘਰ ਅੱਜ ਗੁੱਸੇ ਚ ਆ ਕੇ ਇਹਨੇ ਮੇਰਾ ਫੋਨ ਭੰਨਤਾ। ਮੈਂ ਕਿਹਾ ਮੈਂ ਸੂਟ ਲੈਣੇ ਆ ਦੋ, ਕਹਿੰਦਾ ਤੁਹਾਡੇ ਤਾਂ ਹੀ ਕੰਮ ਰਹਿੰਦੇ ਆ।
ਇਹ ਨਹੀਂ ਭੰਨਿਆ,
ਇਹ ਇੱਥੇ ਥੋੜਾ ਗਿਆ ਫੁੱਟਣਾ ਤਾਂ ਮੂਹਰੇ ਤੋਂ ਫੁੱਟਣਾ ਤਾਂ ਉਹ।
ਫੁੱਟ ਗਿਆ ਵਿੱਚ ਦੇ, ਉਹ ਹੁਣ ਗਲਾਸ ਪਾਉਣਾ ਪੈਣਾ ਇਹਦਾ ਸਾਰਾ।
ਲੈ,
ਬਸ ਤੁਹਾਡੇ ਮੁੰਡੇ ਦਾ ਗੁੱਸਾ ਹੀ ਇੰਨਾ ਹੋਆ।
ਹੂੰ, ਮਰੀ ਜਾਂਦੀ ਗੱਲ।
ਗੁੱਸਾ ਕਿੱਥੇ ਆ? ਚੁੱਪ ਕਰੀ ਤਾਂ ਬੈਠਾ ਉਹ।
ਲੋ ਜੀ, ਇੱਕ ਡਿਜ਼ਾਈਨ ਆ ਰੱਖਿਆ ਪਸ਼ਮੀਨੇ ਦਾ।
ਆ ਤਾਂ ਵੀਰ ਜੀ ਉਹ ਤੁਹਾਡੇ ਹੱਥ 'ਚ। ਅੱਛਾ, ਇੱਧਰ ਨੂੰ ਆ।
ਦੇਖਣ ਲੱਗਦੀ ਹੈ, ਖੋਲੇ ਤਾਂ ਪਤਾ ਲੱਗੂਗਾ। ਵਧੀਆ ਵੀ
ਲੋ ਜੀ,
ਸੋਹਣਾ ਸੂਟ।
ਬਹੁਤ ਪਸ਼ਮੀਨੇ ਦਾ ਸੂਟ, ਨਾਲ ਹੀ ਨਾਲ ਪਲੇਨ ਸਲਵਾਰ।
ਇਹਦੇ ਨਾਲ ਦਾ ਨਹੀਂ ਆਵਾਜ਼।
ਇੱਕ ਆ ਵੀ ਦੇਖੋ ਜੀ, ਬਹੁਤ ਵਧੀਆ ਬਣਾਉਣਾ ਹੋਰ। ਆ ਲੋ ਜੀ।
ਹੂੰ
ਇਹ ਸੋਹਣਾ, ਇਹ ਲੈ ਲੈਂਦੇ ਆ ਹਨਾ ਇੱਕ।
ਉਹ ਵੀ ਸੋਹਣਾ ਲੱਗਦਾ,
ਇਹਨੂੰ ਸਾਈਡ ਪਰ ਰੱਖ ਲਓ।
ਲੋ ਜੀ।
ਹੂੰ, ਇਹ ਊਂ ਵੀ ਮੋਟਾ ਕੱਪੜਾ।
ਇਹ ਉਹ ਵੀ ਪਤਾ ਲੱਗਦਾ ਵੀ ਇਹਨੂੰ ਮੋਟਾ ਹੈ।
ਮੋਟਾ ਹੈ।
ਹੂੰ
ਸਾਈਡ ਪਰ ਰੱਖ ਲਓ ਇਹਨੂੰ।
ਤੇ ਕੋਟੀ ਪਾਉਣ ਦੀ ਲੋੜ ਨਹੀਂ।
ਲੋ ਜੀ, ਕਰੋ ਜੀ, ਕੋਟੇ ਪਾਉਣ ਦੀ ਲੋੜ ਨਹੀਂ ਹੈ।
ਉਹ ਦੀਦੀ ਕਹਿੰਦੇ ਮੈਂ ਕੋਟੀ ਨਹੀਂ ਨਾ ਪਾਉਣੀ, ਤਾਂ ਕਰਕੇ ਫਿਰ ਦੀਦੀ ਨੂੰ ਇਹ ਸੈੱਟ ਬੈਠੂਗਾ ਸੂਟ।
ਹੋਰ ਹਾਂ,
ਹੂੰ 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 ਠੀਕ ਹੈ।
ਨਾਲੇ
ਠੀਕ ਹੈ, ਠੀਕ।
ਕੋਟੀ ਵੈਸੇ ਕਾਹਤੋਂ ਨਹੀਂ ਪਾਉਂਦੀ ਭੈਣ?
ਰਿਐਕਸ਼ਨ ਕਰਦੀ ਹੋਣੀ ਆ, ਕੁਛ ਪ੍ਰੋਬਲਮ ਹੋ, ਮੈਨੂੰ ਕੀ ਪਤਾ ਹੈ।
ਹੂੰ,
ਕਹਿੰਦੀ ਕੋਟੀ ਮੈਂ ਪਾਉਂਦੇ ਨਹੀਂ, ਉਹ ਕਰਦੀ ਆ ਨਾ ਨੂੰ।
ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ।
ਉਹ ਪੁੱਤ ਨੇ, ਉਹ ਮੇਰਾ ਬੱਚਾ, ਮੇਰੀ ਛੋਨੋ, ਮੇਰੀ ਛੋਨੋ ਜੀ।
ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ ਜੀ।
ਨਹੀਂ ਪੁੱਤ।
ਕੁਛ ਠੰਡ ਕਰਕੇ ਜ਼ਿਆਦਾ ਕੜਾ।
ਹੋਰ
ਲੋ ਜੀ, ਕਾਰਡ ਡਿਜ਼ਾਈਨ ਦੇਖਿਓ, ਆ ਵੀ ਡਿਜ਼ਾਈਨ ਬੜਾ ਪਿਆਰਾ ਹੈ। ਇਹਦੇ ਚ ਵੀ ਇਹ 650 ਰੁਪਏ ਦਾ ਜੀ।
ਇਹ ਕਿੰਨੇ ਦਾ ਜੀ? ਲੈ ਦੱਸ, ਕਿੰਨਾ ਸਸਤਾ ਸੂਟ ਆ, ਦੱਸ।
650 ਦਾ ਹੈ।
ਇਹਨਾਂ ਨੂੰ ਮਹਿੰਗਾ ਲਾਉਣਾ ਚਾਹੀਦਾ ਤਾਂ ਥੋੜਾ ਜਿਹਾ, ਨਹੀਂ ਫਿਰ ਮੈਂ ਲੈ ਲੈਣਾ ਸਸਤਾ ਜੇ।
ਮਾਰੀ ਜਾਂਦੀ ਗੱਲਾਂ।
ਆਪਣੇ ਆਪਣੇ ਮੂੰਹੋਂ ਨਹੀਂ ਕਹਿੰਦੇ ਵੀ
ਲੈ ਲਾ ਤੂੰ ਲੈਣਾ ਜੇ।
ਹਾਂ
ਉਹ ਲੈ, ਮੈਂ ਹੁਣ ਕਹਿੰਦਾ ਤਾਂ ਹੈਗਾ ਲੈ ਲਾ ਲੈਣਾ ਜੇ, ਹੱਦ ਹੋਊਗੀ।
ਚੱਲ ਯਾਰ ਜੈਸਮੀਨ ਤੂੰ ਲੈ ਲੈ,
ਕਿਆ ਗੱਲ ਕਰਤੀ।
ਪਰ ਇਹ ਐਨੀਵਰਸਰੀ ਦਾ ਗਿਫਟ ਨਹੀਂ ਹੋਇਆ।
ਹਾਂ
ਹਾਂ,
ਹਾਂ, ਸਸਤੇ ਵਿੱਚ ਨਹੀਂ ਸਰਨਾ।
ਕਮਾਲ।
ਐਨੀਵਰਸਰੀ ਦੇ ਗਿਫਟ ਨੂੰ ਮੈਂ ਸੂਟ ਨਹੀਂ ਜੀ ਲੈਣਾ।
ਹਾਂ ਚਲੋ ਦੇਖਦੇ ਆ ਫਿਰ, ਉਹ ਫਿਰ ਠਹਿਰ ਕੇ ਲੈ ਲਾਂਗੇ ਗਿਫਟ ਉਹ ਵਾਲਾ।
ਕਿੰਨੇ ਟਾਈਮ ਦੇ ਦਿਓ ਮੈਨੂੰ ਵੀ ਜੈਸਮੀਨ ਦੇਖ, ਇੱਕ ਮਹੀਨਾ ਕੱਢ ਜਾ, 2 ਮਹੀਨੇ, 3 ਮਹੀਨੇ, ਮੈਨੂੰ ਮਹੀਨਾ ਦੱਸ ਦੋ।
ਇੱਕ ਦੋ ਮਹੀਨੇ ਤੱਕ ਲੈ ਲੈਂਦੇ ਆ।
ਚਲੋ ਜਨਵਰੀ ਚ
ਹਾਂ,
ਠੀਕ ਆ ਠੀਕ ਆ।
ਤੁਹਾਡੇ ਬਰਥਡੇ ਤੱਕ ਹੋਣਾ ਚਾਹੀਦਾ ਉਹ।
ਹਾਂ, ਬਰਥਡੇ ਤੱਕ ਪੱਕਾ।
ਚਲੋ ਠੀਕ ਹੈ,
ਗਿਫਟ ਹੀ ਖਾਸਾ ਬੜਾ ਮੰਗ ਲਿਆ ਤਾਂ ਹੁਣ ਕਿਆ ਕਰੀਏ।
ਕੋਈ ਨਹੀਂ, ਮੈਂ ਤੁਹਾਨੂੰ ਟਾਈਮ ਵੀ ਦੇਤਾ।
ਲਓ ਜੀ, ਫਿਰ ਇੱਕ ਸੂਟ ਆਹ ਦੇਖੋ ਫਿਰ ਹੁਣ ਤੁਸੀਂ ਫਿਲਹਾਲ।
ਜਦ ਤੱਕ ਐਂ ਕਰ ਸਕਦੀ ਹਾਂ, ਮੈਂ ਹਲਕਾ ਫੁਲਕਾ 2-3 ਹਜ਼ਾਰ ਤੱਕ ਦਾ ਸੂਟ ਲੈ ਸਕਦੀ ਹਾਂ।
ਹਲਕਾ ਫੁਲਕਾ ਹੁੰਦਾ।
ਉਹ ਵੀ ਮੈਂ ਆਪਣੇ ਪਾਰਟਨਰ ਨਾਲ ਆ ਕੇ।
ਹੂੰ।
ਲਓ ਜੀ, ਆਹ ਵੀ ਦੇਖੋ ਡਿਜ਼ਾਈਨ ਕਿੰਨਾ ਪਿਆਰਾ ਹੈ।
ਇਹ ਵੀ ਸੋਹਣਾ ਹੈ। ਭਾਜੀ, ਵੈਲਵਟ 'ਚ ਨਾ ਹੋਰ ਖਾਸੇ ਸਾਰੇ ਸੂਟ ਮੰਗਾ ਲਓ।
ਲੋ, ਜਿੰਨੇ ਮਰਜ਼ੀ ਲਓ ਜੀ।
ਹਾਲੇ ਤਾਂ ਉਹ ਉਹਨੇ ਕਿਹਾ ਮੈਂ ਦੇਖੇ ਜਿਹੜੇ ਮਤਲਬ ਪਹਿਲਾਂ ਉਹਦੇ ਚ ਖੜੇ।
ਇਹ ਬੁਟੀਕ ਦੇ ਪੀਸ ਹੈ, ਹਰ ਹਫਤੇ ਤਿਆਰ ਹੋ ਕੇ ਅਲੱਗ ਅਲੱਗ ਸਾਰੇ ਡਿਜ਼ਾਈਨ।
ਹਾਂ, ਮੰਗਾ ਲਓ, ਹੋਰ ਵੀ ਲਿਆਓ, ਹੋਰ ਵੀ ਲਿਆਓ।
ਹਾਂ, ਹਰ ਹਫਤੇ ਅਲੱਗ ਆਉਂਦੇ ਆ ਡਿਜ਼ਾਈਨ।
ਭਾਜੀ, ਤੁਹਾਡੇ ਕੋਲ ਕੁਝ ਕਸ਼ਮੀਰੀ ਟਾਈਪ ਨਹੀਂ ਹੈਗਾ? ਕੋਈ ਸੂਟ ਵੈਸੇ ਹੀ ਬਣਿਆ ਹੋਵੇ ਕਸ਼ਮੀਰੀ ਜਾਂ ਟਾਈਪ, ਮੈਨੂੰ ਉਹ ਬਹੁਤ ਜੀ ਕਰਦਾ ਪਾਉਣ ਨੂੰ।
ਹਾਂ, ਉਹ ਜੇ ਦਿਖਾ ਦਿਓ ਜੀ ਫਿਰ।
ਕਸ਼ਮੀਰੀ ਕੁੜਤੇ ਕਹਿ ਦਿੰਦੇ ਆ, ਜਿਵੇਂ ਕਸ਼ਮੀਰੀ ਸੂਟ ਹੋ ਜਾਂਦਾ ਮੋਟੇ ਜਿਹੇ ਫੁੱਲ ਜਿਹੇ।
ਕਸ਼ਮੀਰੀ ਕਢਾਈ ਕੈਸ਼ਮੀਰ ਲੋਨ ਚ ਦੇ ਦਿੰਦੇ ਆ।
ਹਾਂ, ਮੋਟੇ ਹੁੰਦੇ ਨਾਲੇ ਉਹ ਵੀ।
ਹਾਂ, ਉਵੇਂ ਦਿਖਾਇਓ ਕੁਛ।
ਦਿਖਾ ਦਿੰਦਾ, ਇੱਕ ਆਇਆ ਡਿਜ਼ਾਈਨ।
ਭਾਜੀ, ਆਹ ਚੀਜ਼ ਨਹੀਂ ਕਿਉਂ ਇਹੋ ਜਿਹੀ ਕਢਾਈ ਹੁੰਦੀ ਉਹਨਾਂ ਪਰ ਕੱਢੀ ਵੀ ਪਰ।
ਇਹ ਕਢਾਈ ਹੋਈ।
ਉਹੀ ਚੀਜ਼ ਹੈ ਇਹ, ਕਢਾਈ ਉਹ ਕੱਢੀ ਵੀ ਹੈ।
ਲੋ ਜੀ, ਇਹ ਕਢਾਈ ਹੋਇਆ। ਇਹ ਸਟੋਲ ਦੇਖੋ, ਐਂ ਲੱਗਦਾ ਜਿਵੇਂ ਵਰਕ ਕਰਿਆ ਹੋਇਆ ਹੈ, ਪ੍ਰਿੰਟ।
ਹੈ ਪ੍ਰਿੰਟ, ਅੱਛਾ।
ਆਹ ਦੇਖੋ।
ਹੂੰ
ਉਹ ਲੱਗਦਾ ਹੋ ਜਾਈ ਸੇਮ।
ਹਾਂ, ਐ ਕਢਾਈ ਹੋਏਗਾ, ਸੇਮ ਸਟਾਈਲ ਹੋਊਗਾ। ਕਲਰ ਇਹਦੇ ਆਪਸ਼ਨ ਰਹਿ ਗਏ ਹੁਣ ਦੋ।
ਭਾਜੀ, ਜੇ ਕੁਛ ਹੋਰ ਮੰਗਾ ਲਿਓ ਜੀ।
ਹਾਂ, ਇਹ ਆਊਗਾ ਹੁਣ।
ਲੈ ਲੈ ਫਿਰ ਉਹ ਚੱਕ ਲਿਆ।
ਇਹਦੇ ਚ ਆਏ ਸੀਗੇ ਅਸੀਂ 8 ਕਲਰ।
ਕਿੰਨੇ ਕੁ ਦਾ ਇਹ ਜੀ ਹੈ?
ਇਹ 750 ਰੁਪਏ ਦਾ।
ਇਹ ਚੁੰਨੀ ਉਹ ਹੈ ਨਾ, ਕਢਾਈ ਵਾਲੀ ਸਟਾਲ ਜਿਹੜੀ ਛਾਪਾ ਹਨਾ, ਛਾਪਾ ਹੀ ਲੱਗਦਾ, ਲੱਗਦੀ ਕਢਾਈ ਉਹ ਆ।
ਲਓ ਜੀ। ਹਾਂ ਹਾਂ, ਲੱਗਦੀ ਕਢਾਈ ਆ।
ਹਾਂ।
ਹੂੰ।
ਇਹ ਐਂ ਲੱਗਦਾ ਜਿਵੇਂ ਕਿ ਕਢਾਈ ਵਾਲਾ ਸੂਟ ਦੁਪੱਟਾ ਲਿੱਤਾ ਹੋਇਆ, ਮਗਰ ਹੈ ਪ੍ਰਿੰਟ ਵਿੱਚ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ।
ਹੋਰ ਕੁਛ?
ਲਓ ਜੀ।
ਕਿੰਨੇ?
ਇਹ ਚ ਦਿਖਾਇਓ ਤਾਂ ਨਾ, ਇਹ ਚ ਦਿਖਾਇਓ ਸੂਟ।
ਲਓ ਜੀ, ਇਹ ਹੈ ਕੁੱਲੂ ਬਾੜਾ।
ਕੁੱਲੂ ਮਨਾਲੀ ਵਾਲਾ ਕੁੱਲੂ।
ਇਹੋ ਜਿਹੇ ਹੁੰਦੇ, ਸਹੀ ਗੱਲ ਆ, ਉਧਰ ਪਾਏ ਵੀ ਉਹਨਾਂ ਨੇ।
ਹਾਂ ਉਹ ਤਾਂ
ਲਓ ਜੀ,
ਹੂੰ।
ਇਹ ਰੰਗ ਤਾਂ ਹੈਗਾ ਦੂਆ ਹਨਾ।
ਰੰਗ ਤਾਂ ਇਹ 'ਚ ਚਾਰ ਆਏ, ਪੰਜ, ਸਾਰੇ ਰੰਗ ਅੱਛੇ ਹੈ ਇਹਦੇ।
ਹੋਰ ਸੋਹਣਾ।
ਆਹ ਦੇਖੋ ਰੰਗ ਕਿੰਨੇ ਵਧੀਆ ਹੈਗੇ ਸਾਰੇ।
ਆ ਤਾਂ ਫਿੱਕਾ ਜਿਹਾ ਹੀ ਹੈ।
ਇਹ ਵੀ ਫਿੱਕਾ ਜਿਹਾ ਨਹੀਂ ਸੋਹਣਾ।
ਆ ਜਮੀ, ਹਾਂ, ਫਿੱਕਾ ਯਾਰ।
ਲਓ ਜੀ। ਲਓ ਜੀ, ਇੱਕ ਡਿਜ਼ਾਈਨ ਆਹ ਬੜਾ ਵਧੀਆ ਆਇਆ ਸੀਗਾ ਆਲ ਓਵਰ।
ਇਹ ਆ ਲੋ ਬਈ ਸਾਰਾ ਹਨਾ।
ਹਾਂਜੀ, ਇਹ ਆਲ ਓਵਰ।
ਮੰਮੀ, ਪਹਿਲਾਂ ਮੇਰਾ ਉਹ ਸੂਟ ਕਿੱਥੇ ਆ ਜਿਹੜਾ ਮੈਨੂੰ ਹਰਗੁਣ ਲੈ ਕੇ ਆਈ ਨਹੀਂ ਲੱਤਾ ਤਾਂ ਦੀਦੀ ਨੇ ਭਲਾ ਉੱਧਰ ਗਿਆ ਪਤਾ ਦੇਖਣਾ ਮੈਂ।
ਕਿਹੜਾ? ਇੱਥੇ ਆਉਣਾ, ਇੱਥੇ ਆਉਣਾ ਅੰਦਰ ਹੋ ਗਿਆ। ਕਿਹੜਾ ਰੰਗ ਆ ਹੋਊਗਾ ਨਾ, ਮੈਨੂੰ ਕਲਰ ਵੀ ਨਹੀਂ ਪਤਾ।
ਪਤਾ ਨਹੀਂ ਕਿਹੜਾ ਏ ਉਹ, ਗੁਲਾਬੀ ਗੁਲਾਬੀ ਜਾਂ ਫਿੱਕਾ ਗੁਲਾਬੀ ਗੁਲਾਬੀ ਜਿਹਾ, ਇਹ ਜਿਹਾ ਰੰਗ ਆ ਉਹ।
ਗੁਲਾਬੀ ਜਿਹਾ ਤਾਂ ਨਹੀਂ
ਦੇਖੋ ਦੇਖੋ, ਉਹ ਜਿਹੜਾ ਉਹ ਚਾਹੀਦਾ ਵਾ।
ਪਿਆ? ਉਹ ਟਰੰਕ 'ਚ ਪਿਆ, ਟਰੰਕ 'ਚ ਪਿਆ ਉਹ।
ਜਿਹੜੀ ਆਪਣੀ ਦੀਪ ਦੀਦੀ, ਉਹਨੇ ਸੇਮ ਸੂਟ ਦਿੱਤਾ ਉਹ ਜਿਹਾ, ਫਿਰ ਅਸੀਂ ਮੈਚਿੰਗ ਕਰਾਂਗੇ।
ਠੀਕ ਹੈ।
ਨਹੀਂ।
ਉਹ ਕਲਰ ਸੋਹਣਾ ਤਾਂ ਜੇ ਉਹ ਲੈਣਾ ਹੋਵੇ ਪਿੰਕ ਬਲੂ ਜਿਹਾ।
ਨਹੀਂ ਨਹੀਂ, ਸਾਰੇ ਰੰਗ ਬੜੇ ਵਧੀਆ ਇਹਦੇ, ਤਿੰਨ ਚਾਰ ਰੰਗ ਇਹਦੇ।
ਭਾਜੀ, ਇਹਦੀ ਰੇਂਜ ਕਿੰਨੀ ਆ?
ਕਿਹੜਾ ਜੀ? 1250 ਜੀ।
6 8 6 12। ਮੈਨੂੰ ਤਾਂ ਉਹੀ ਦੇ ਦੂੰਗੇ 6 6 6 6।
ਹਾਂਜੀ ਹਾਂਜੀ।
ਹੋਰ ਨਹੀਂ
ਹਾਂ, 600-600 ਦੇ।
ਨਾ, ਇਹਨਾਂ ਨੇ ਮਿਹਨਤ ਕਰਨੀ ਆ ਭਾਈ।
ਹੋਰ ਹੋਰ।
ਲਓ ਜੀ ਲਓ, ਕਲਰ ਦੇਖੋ ਕਿੰਨੇ ਪਿਆਰੇ ਇਹਦੇ ਸਾਰੇ।
ਨਹੀਂ, ਬਸ ਠੀਕ ਹੈ।
ਇਹ ਸਾਰਾ ਸਾਲ ਫੈਬਰਿਕ ਜਿੱਦਾਂ ਮਰਜ਼ੀ ਇਹਨੂੰ ਪਾਓ।
ਚੁੰਨੀ ਲੈ ਕੇ
ਲਓ ਜੀ ਦੇਖੋ ਜੀ,
ਆ ਵੀ ਕਲਰ ਕਿੰਨੇ ਸੋਹਣੇ ਤੇ।
ਤਿੰਨੋਂ ਚਾਰ ਰੰਗ ਬੜੇ ਵਧੀਆ ਨੇ।
ਇੱਥੇ ਰਹਿਣੇ ਦਾ।
ਇੱਕ ਸੂਟ ਆਹ ਦੇਖੋ, ਜੇ ਕੋਈ ਪਾਰਟੀ ਵੇਅਰ ਲੈਣਾ ਨਾ, ਇਹ ਇੱਕ ਫੈਬਰਿਕ ਨਵਾਂ ਆਇਆ।
ਪੱਗ ਨਹੀਂ ਹੈ।
ਆ ਦੇਖੋ,
ਇਹ ਹੈ ਨਾ।
ਸੂਟ ਨਾ, ਹਾਂ, ਇਹ ਦੋਨੋਂ।
ਆ ਇਹ
ਆ ਦੇਖੋ, ਇੱਕ ਇਹ ਫੈਬਰਿਕ ਬੜਾ ਵਧੀਆ ਆਇਆ ਨਵਾਂ। ਆ ਦੇਖੋ, ਬਿਲਕੁਲ ਲੇਟੈਸਟ ਆਇਆ। ਆ ਦੇਖੋ, ਇਹ ਬਾਟਮ ਹੈ ਜੀ।
ਵਿਆਹ ਦੀ ਗਲੀ ਕੋਈ ਵੀ ਨਹੀਂ ਕੱਢਣੀ।
ਆਹ ਬਾਟਮ ਆ, ਆਹ ਦੁਪੱਟਾ।
ਦੁਪੱਟਾ ਬੜਾ ਪਿਆਰਾ ਇਹਦਾ, ਬਿਲਕੁਲ ਨਵੀਂ ਚੀਜ਼ ਆਈ ਹੈ, ਦੇਖੋ।
ਦੁਪੱਟਾ ਬਹੁਤ ਭਾਰੀ ਹੈ।
ਹੂੰ।
ਜੀ ਹਾਂਜੀ।
ਭੁਲੇਖਾ ਲੱਗ ਰਿਹਾ ਤੁਹਾਨੂੰ।
ਇਹ ਕਿੰਨੀ ਰੇਂਜ ਤੱਕ ਹੈ?
ਦੇਖੀ, ਇੱਧਰ ਨੂੰ ਬੰਦਾ ਤਾਂ ਨਿਗਾਹ ਵੀ ਨਹੀਂ ਘੁਮਾਉਂਦਾ।
ਸਾਰੇ ਕਲਰ ਬੜੇ ਵਧੀਆ।
ਹਾਂ ਹਾਂ, ਦੱਸ।
ਦੁਬਾਰਾ ਦੇਖੋ ਜੀ।
ਕਿੰਨੀ ਰੇਂਜ ਤੱਕ ਹੈ?
ਯਾਰ 26 ਰੰਗ ਜੀ ਵੀਰੇ,
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਆ ਦੇਖੋ ਕਿੰਨਾ ਸੋਹਣਾ ਸੂਟ ਆ। ਭਾਜੀ, ਇਹ ਕੱਢਿਓ, ਕੱਢਿਓ, ਮੈਨੂੰ ਦਿਖਾ ਦਿਓ ਮੈਨੂੰ
ਕਿਆ 26 ਜੀ?
ਜੀ। ਆ ਦੇਖੋ ਕਿੰਨਾ ਸੋਹਣਾ ਸੂਟ ਆ, ਦੇਖਿਓ ਜੀ।
ਗੁਲਾਬੀ, ਪਿੰਕ ਸਲਵਾਰ।
ਜੀ ਆ ਦੇਖੋ, ਸਿੰਪਲ ਸੋਬਰ।
ਉਹ ਨਹੀਂ, ਉਹ ਪੁੱਤ ਨਹੀਂ, ਉਹ ਤੇਰੇ ਹੱਥ ਵੱਜ ਗਿਆ, ਵੱਜ ਗਿਆ ਮੇਰੇ ਪੁੱਤ ਦਾ।
ਲਓ ਜੀ, ਆ ਦੇਖਿਓ ਜੀ, ਆਹ ਬਾਟਮ ਹੈ ਜੀ।
ਨੈਟ ਛੱਡ ਦੇ ਰੱਖ ਕੇ ਉੱਤੇ ਚੱਲ।
ਲਓ ਜੀ, ਆਹ ਦੁਪੱਟਾ ਇਹਦਾ।
ਇਹਦਾ ਕੀ ਪ੍ਰਾਈਸ ਹੈ ਜੀ?
ਇਹ 1050 ਰੁਪਏ ਦੀ ਰੇਂਜ ਹੈ।
ਉਹੀ 700-800 ਤੱਕ।
ਇਹ ਆਹ ਵਾਲਾ।
ਇਹ 1850।
ਅੱਛਾ,
ਜੀ, ਮੈਂ ਹੀ ਨਹੀਂ ਸਰ। ਰਹਿਣ ਦਿਓ ਜੀ, ਔਰ ਦਿਖਾ ਦਿਓ ਬਸ।
ਦੋਨੋਂ ਪੀਸ ਬੜੇ ਵਧੀਆ, ਦੋਨੋਂ ਡਿਜ਼ਾਈਨ ਬੜੇ ਵਧੀਆ ਹੈ।
ਇਹ ਤਾਂ ਉਈਓ ਲੈਣਾ ਮੈਂ।
ਹਾਂ।
ਹਾਂ, ਮੈਂ ਮੇਰਾ ਪਾਰਟਨਰ ਆਊਗਾ ਐਨੀਵਰਸਰੀ ਨੂੰ ਵਾਲਾ ਸੂਟ ਲੈਣ ਨੂੰ।
ਅੱਛਾ। ਠੀਕ ਹੈ। ਅੱਛਾ।
ਬੜਾ ਗਿਫਟ ਫਿਰ ਜਨਵਰੀ ਚ ਤੁਸੀਂ ਕੀ ਹੈ ਫਿਰ ਲਾਉਂਗੇ ਉਹ।
ਹਾਂ, ਜਨਵਰੀ ਨਹੀਂ, ਜਨਵਰੀ ਤਾਂ ਅਗਲਾ ਹੀ ਮਹੀਨਾ, ਫਰਵਰੀ ਚ ਕਹਿਣਾ ਦਾ।
ਇਹ ਸਲਵਾਰ ਅੱਛਾ ਹੈ ਇਹ ਚ
ਮੇਰੇ ਬਰਥਡੇ ਨੂੰ ਕੁਝ
ਹਾਂ, ਬਹੁਤ
ਕਲਰ ਕਿੰਨੇ ਹੋਰ
ਹੋਰ ਦੇਣਾ ਫਿਰ।
ਪਿੱਛੇ ਹੈਗੇ ਤਿੰਨ ਚਾਰ ਕਲਰ ਹੈਗੇ।
ਤੁਸੀਂ ਕਿਤੇ ਉਹ ਕੰਮ ਨਾ ਕਰਿਓ, ਬਰਥਡੇ ਨੂੰ ਦੇ ਦਿਓ।
ਦਿਖਾਇਓ। ਇਹ 1800 ਦੀ ਰੇਂਜ ਹੈ।
ਉਹ ਮੈਂ ਤਾਂ ਉਹੀ ਸੋਚਦਾ ਏ ਵੀ ਬਰਥਡੇ ਵਾਲੇ ਦਿਨ ਦੇ ਦੋ।
ਜੀ ਇਹ ਕੰਮ ਗਲਤ ਨਹੀਂ, ਤੁਹਾਡਾ ਦਿਲ ਹੀ ਧੜਕੂਗਾ। ਇਹ ਜੈਸਮੀਨ ਨੇ ਗਲਤ ਕਰਨ ਲੱਗਿਆ।
ਲਓ ਜੀ, ਰੰਗ ਦੇਖੋ ਕਿੰਨੇ ਵਧੀਆ ਇਹਦੇ ਸਾਰੇ। ਆਹ ਲਓ।
ਹਾਂ, ਆ ਵੀ ਸੂਟ ਸੋਹਣਾ।
ਤੇ ਜਿਹੜਾ ਰੰਗ ਤੁਸੀਂ ਕੱਢੋਗੇ ਨਾ, ਉਹੀ ਰੰਗ ਵਧੀਆ ਲੱਗਣਾ ਇਹਦੇ 'ਚ। ਆਹ ਲਓ।
ਕਮੀਆਂ ਨਹੀਂ ਟਿਕਦੀ ਇਹਨਾਂ ਨੂੰ।
ਇਹ ਚੁੰਨੀਆਂ ਸਾਰੀਆਂ ਫੈਂਸੀ ਆਉਂਦੀਆਂ ਇਸ ਟਾਈਮ ਨਾਲ।
ਇਹ ਤਾਂ ਹੋਰ ਹੀ ਤਰ੍ਹਾਂ ਦਾ ਲੱਗਦਾ ਹੈ। ਕ੍ਰਸ਼ ਕੱਪੜਾ ਹੈ
ਇਹ ਕ੍ਰੈਸ਼
ਇਹ ਕ੍ਰਿਸ਼, ਇਹ ਕਿਹੜਾ, ਇਹ ਕਿਹੜਾ?
ਇਹ, ਕਰੇਬ ਹੈ, ਇਹ ਕਰੇਬ।
ਨਾ, ਕਰੇਪ ਨਹੀਂ ਆਉਂਦੀ, ਇਹ ਨੈਚੁਰਲ ਆਇਆ ਮੋਡਾਲ ਤੇ।
ਮੋਡਾਲ ਤੇ।
ਆ ਦੇਖੋ, ਇਹਦੀ ਬਾਟਮ ਵੀ ਬਹੁਤ ਵਧੀਆ, ਦੁਪੱਟਾ ਵੀ ਬੜਾ ਪਿਆਰਾ ਇਹਦਾ। ਇੱਕ ਸੂਟ ਆਹ ਦੇਖਿਓ, ਇਹ ਗਲਾਸ ਔਰਗਨ ਦੇ ਤੇ ਔਰ ਇਹ ਮਿਡਲ ਏਜ ਵਾਸਤੇ ਵਧੀਆ ਸੂਟ ਹੈ।
ਚਮਕ ਦਮਕ ਬਹੁਤ ਕਰ ਲੈਣੀ ਕੱਪੜੇ ਦੀ ਦਾ।
ਇਹਦੇ ਨਾਲ ਦੁਪੱਟਾ ਪਹਿਲਾਂ ਅਸੀਂ ਇਹ ਕਰਵਾਇਆ ਪਿਓਰ ਦਾ।
ਮੈਂ ਰਾਤ ਨੂੰ ਡੀਜੇ ਪਰ ਸੋਹਣਾ ਲੱਗਣੇ ਦੀ ਚੀਜ਼ ਹੈ ਇਹ।
ਹਾਂ, ਉਹ ਨਹੀਂ ਨਾ ਮੇਰਾ ਬੱਚਾ, ਉਹ ਨਾ, ਉਹ ਨਾ ਨਾ।
ਆਹ ਦੇਖੋ, ਇਹ ਪਹਿਲਾ ਦੁਪੱਟਾ ਜਿਹੜਾ ਹੈ ਜਿਹੜਾ ਪਿਓਰ ਨਾਲ ਕਰਾਇਆ, ਨਹੀਂ ਤਾਂ ਆਮ ਦੁਪੱਟੇ ਆਉਂਦੇ ਦੂਸਰੇ।
ਹੂੰ।
ਓਏ ਓਏ, ਬਸ ਬਸ,
ਐ ਰੋਂਦੀ ਉਹ, ਦਿਲ ਮੇਰਾ ਘਬਰਾਉਂਦਾ ਹੈ।
ਆਹ ਦੇਖੋ,
ਟੀਕਾ ਲੱਗਿਆ ਵਾ ਮੇਰੇ।
ਉਹ ਅੱਜ ਤਾਂ ਉਹਨੇ ਰੋਣਾ ਹੀ ਆ ਵਿਚਾਰੀ ਨੇ, ਇੰਜੈਕਸ਼ਨ ਲੱਗੇ ਵੇ।
ਮੈਂ ਤਾਂ ਕਹਿੰਦੀ ਆ, ਰੋਂਦੀ ਆ, ਦਿਲ ਮੇਰਾ ਘਬਰਾਉਂਦਾ ਹੈ। ਹਾਂਜੀ ਭਾਜੀ,
ਲੋ ਜੀ ਲੋ, ਰੰਗ ਦੇਖੋ ਕਿਹੜੇ ਕਿਹੜਾ ਪਸੰਦ ਆ ਤੁਹਾਨੂੰ।
ਸੋਹਣਾ ਵੀ ਰੰਗ।
ਸਾਰੇ ਰੰਗ ਬੜੇ ਵਧੀਆ ਨੇ।
ਸੂਟ ਆ ਵੀ ਸੋਹਣਾ ਆਹ ਵਾਲਾ ਹਨਾ। ਸਾਲਾ ਸਾਹਿਬ ਦਾ ਵਿਆਹ ਆ ਗਿਆ ਬਸ।
ਹਾਂ
ਦਵਾ ਦੇਣੇ ਤੈਨੂੰ, ਦਵਾ ਦੇਣੇ ਤੈਨੂੰ ਸੂਟ, ਟੈਨਸ਼ਨ ਨਾ ਲੈ।
ਹਾਂ, ਫਿਰ ਜਦ ਲਊਂਗੀ ਮੈਂ, ਜਦ ਲਈ ਜਦ ਲਊ
ਹਾਂ,
ਲੈ ਲਈ ਜਿਹੜੇ ਲੈਣੇ ਹੋਏ ਜਦ।
ਲਊਂਗੀ।
ਲੋ ਜੀ, ਇੱਕ ਡਿਜ਼ਾਈਨ ਆ ਵੀ ਦੇਖੋ ਜੀ, ਇਹ
ਹੋਰ ਕੀ।
ਮੈਂ ਦੋ ਸੂਟ ਲੈਣੇ ਆ, ਬਾਕੀ ਮੈਂ ਘਰ ਤੇ ਹੀ ਲਾ ਲੈਣੇ
ਆ ਲਓ,
ਹੂੰ।
ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ।
ਖਰਚਾ ਬਚਾਉਂਗੀ ਤੇ ਮੇਰਾ ਤਾਂ ਵੀ ਸ਼ੁਕਰ ਆ।
ਹੈ। ਜਿਵੇਂ ਮੈਂ ਤਾਂ ਲਾਉਂਦੀ ਨਹੀਂ ਕਦੇ ਘਰ ਤੇ ਕੋਈ ਸੂਟ।
ਉਹ ਮੇਰਾ ਪੁੱਤ, ਮੇਰਾ ਬੱਚਾ।
ਡਿੰਪਲ ਦੇ ਵਿਆਹ ਨੂੰ ਘਰ ਤੇ ਹੀ ਪਾਇਆ ਸਾਰੇ ਕੁਝ, ਚਾਹੇ ਘੀ ਚਾਹੇ ਕੁਝ ਵੀ ਹੈ ਮੰਨ ਲਓ।
ਹਾਂ, ਠੀਕ ਹੈ, ਠੀਕ ਹੈ।
ਦੇਖ ਲੈ ਇੱਧਰ ਉੱਠ ਕੇ ਦੇਖ ਲੈ, ਦੇਖ ਕੇ ਪਤਾ ਨਹੀਂ ਇੱਧਰ
ਇੱਕ ਡੀਜਿਆਂ ਪਰ ਲਾਉਣ ਨੂੰ, ਇੱਕ ਉਹਦੇ ਪਰ ਨੂੰ, ਕਿਆ
ਇਹ
ਕਹੀਂ ਹੁੰਦਾ ਆ।
ਕਹਿੰਦੇ ਹੁੰਦੇ ਆ ਆਪਣਾ ਵਿਆਹ ਨੂੰ।
ਆ ਲਓ,
ਹੂੰ।
ਉਹ ਵੀ ਹਲੇ ਉਹ ਕਹਿੰਦੀ ਕਿਆ ਪਤਾ ਮੈਂ ਇੱਕੇ ਲੈ ਲਵਾਂ,
ਹਾਂ, ਠੀਕ ਹੈ, ਵਧੀਆ।
ਪਰ ਮੈਂ ਇੱਕ ਹੈਵੀ ਜਿਹਾ ਲੈਣਾ ਜੇ ਮੈਂ ਲੈਣਾ ਵਾ।
ਓਏ ਓਏ, ਉਹ ਨਹੀਂ ਪੁੱਤ,
ਲੈ ਲਈ ਕਿਹੜਾ ਲੈਣਾ ਹੋਇਆ।
ਦਿਖਾ ਦਿਓ ਭਾਜੀ ਇਹ ਸੂਟ।
ਨਹੀਂ ਮੇਰਾ
ਲੋ ਜੀ, ਇੱਕ ਡਿਜ਼ਾਈਨ ਆ ਦੇਖੋ ਜੀ,
ਹੂੰ, ਆ ਵੀ ਡਿਜ਼ਾਈਨ ਸੋਹਣਾ।
ਇੱਕ ਡਿਜ਼ਾਈਨ ਆ ਦੇਖੋ ਘੇਰੇ ਦਾ, ਬਹੁਤ ਵਧੀਆ ਆਇਆ ਇਹ। ਜੇ ਮੰਮੀ ਵਾਸਤੇ ਲੈਣਾ ਸੂਟ, ਬਹੁਤ ਵਧੀਆ ਸੂਟ ਹੈ।
ਕਿੰਨੀ ਸੋਹਣੀ ਉਹ ਹੈ ਇਹਦੀ ਕਢਾਈ ਕਢੂਈ ਦੀ। ਭਾਜੀ ਕਿਆ ਰੇਂਜ ਹੈ ਇਹਦੀ?
ਹੂੰ।
ਇਹ 3000 ਦੀ ਰੇਂਜ 'ਚ ਜੀ।
ਨਾਲੇ ਕੋਈ ਬਹੁਤਾ ਜ਼ਿਆਦਾ ਨਹੀਂ ਭਰਿਆ ਵਾ ਸੂਟ ਇਹ।
ਆਹ ਦੇਖਿਓ ਜੀ ਦੁਪੱਟਾ ਨਾਲ ਚਨੌਨ ਦਾ।
ਸੋਹਣਾ ਬਹੁਤ ਹੈ, ਸੋਹਣਾ ਬਹੁਤ ਹੈ।
ਲਓ ਜੀ, ਇੱਕ ਆਹ ਦੇਖੋ ਫਿਰ।
ਭਾਜੀ ਯੈਲੋ ਜਿਹਾ ਵੀ ਚੱਕਿਆ, ਦੇਖੋ ਯੈਲੋ ਜਿਹਾ ਪਿਆ।
ਲਓ ਜੀ, ਲਓ ਲਓ, ਤੁਸੀਂ ਹੁਣ ਸੂਟ ਦੇਖੋ ਜਿਹੜਾ ਪਸੰਦ ਆ।
ਹਾਂ, ਰਹਿਣ ਦੋ, ਨਹੀਂ ਕੁਛ ਖਾਸ ਇਹ ਨਹੀਂ ਥਾ ਕੁਛ ਖਾਸ।
ਇਹ ਜੈਪੁਰੀ ਸਟਾਈਲ ਆ।
ਯੈਲੋ ਉਹ ਦੇਖੋ ਪਿਆ ਆ ਰਹਿਣ ਦੋ।
ਲਓ ਜੀ ਲਓ, ਉਹ ਸਾਰੇ ਦਿਖਾਣੇ ਤੁਹਾਨੂੰ
ਉਹ ਵੀ ਦਿਖਾਓ।
ਓਏ ਹੋਏ, ਓ ਮੇਰਾ ਪੁੱਤ, ਓ ਮੇਰਾ, ਓ ਨਹੀਂ, ਓ ਨਹੀਂ, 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 ਨਹੀਂ,
ਇਹ ਹੈ 3D।
ਹਾਂ।
ਨਹੀਂ, ਨਹੀਂ,
ਇਹਦੀ ਕੀ ਰੇਂਜ ਹੈ?
ਨਹੀਂ, ਨਹੀਂ, ਨਹੀਂ।
ਲੋ ਜੀ।
ਜੀ ਆ ਦਵਾ ਦਿਓ ਮੈਨੂੰ ਅੱਜ।
ਆ ਲਓ।
ਕਿਹੜਾ?
ਜੇ ਤੁਹਾਡੇ ਬਜਟ 'ਚ ਹੋਇਆ ਨਾ ਤਾਂ ਦਵਾ ਦਿਓ, ਨਹੀਂ ਰਹਿਣ ਦਿਓ।
ਕਿਹੜਾ ਆ? ਆਹ ਯੈਲੋ?
ਹਾਂ ਭਾਜੀ, ਇਹਦੀ ਕਿੰਨੀ ਰੇਂਜ ਆ?
ਇਹ ਤੁਹਾਨੂੰ 1650।
1600 ਦਾ? ਬਸ ਜੀ, ਉਹੀ ਕਰਕੇ ਕਾਲਾ ਮਾਲਾ ਜਾਂ ਕਾਕੇ ਉਹਨੇ ਚ ਪੈ ਜਾਣਾ ਹੈ।
ਕਾਲਾ ਵਾਲਾ।
ਦੇਖ ਲੈ ਕਿਆ ਕਰਨਾ, ਲੈਣਾ ਲੈਣਾ।
ਇਹਨੂੰ ਸਾਈਡ ਪਰ ਕੱਢ ਲਓ, ਜੇ ਤਾਂ ਇਹ ਮੰਨ ਗਏ ਤਾਂ ਲੈ ਲੂੰਗੀ, ਨਹੀਂ ਰਹਿਣ ਦੂੰਗੀ।
ਹਾਂ।
ਚਲੋ ਜੀ, ਸਾਈਡ ਆਪਾਂ।
ਵੈਸੇ ਮੈਂ ਗਲਤ ਕਰਦੀ ਹਾਂ ਕੰਮ ਇੱਕ।
ਕਾਹਦੇ?
ਮੈਂ ਜਦ ਵੀ ਆਉਂਦੀ, ਮੈਂ ਜਦੇ ਕਹਿੰਦੀ ਮੈਂ ਸੂਟ ਲੈਣਾ।
ਉਹ ਮੇਰਾ ਉਹ ਪੁੱਤ ਲੈ, ਉਹ ਪੁੱਤ ਲੈ, ਉਹ ਲੈ, ਉਹ ਲੈ।
ਮੈਨੂੰ ਪਸੰਦ ਆ ਅੱਜ ਤਾਂ ਮੈਂ ਕਰਾਂ ਕਿਆ?
ਚੱਲ ਤਾਂ ਵੀ ਸ਼ੁਕਰ ਆ ਜੇ ਤੈਨੂੰ ਆਹ ਪਤਾ ਲੱਗਿਆ।
ਆਹ ਦੇਖੋ ਜੀ, ਇੱਕ ਆਹ ਫੈਬਰਿਕ ਬੜਾ ਵਧੀਆ ਆਇਆ ਕ੍ਰੈਸ਼ ਚ।
ਕੌਣ ਤੇ ਹਰਗੁਣ?
ਬਸ ਪੁੱਤ, ਬਸ ਬਸ
ਹਾਏ ਪੁੱਤ, ਹਾਏ ਹੋਈ ਪਿਆ।
ਹਰ ਗੁਣ ਸਾਡੀ ਅੱਜ ਭਾਈ ਇੰਜੈਕਸ਼ਨਾਂ ਕਰਕੇ ਥੋੜੀ
ਬਸ ਬਸ ਪੁੱਤ ਬਸ। ਨਾ ਨਾ ਨਾ।
ਪੁੱਤ ਨਾ ਤੋੜ।
ਤੰਗ ਆ ਵਿਚਾਰੀ।
ਉਹ ਨਹੀਂ ਪੁੱਤ, ਉਹ ਨਹੀਂ ਬੱਚੇ ਕਾ ਹੋ ਗਿਆ?
ਅੱਖਾਂ ਵੀ ਨੀ ਖੋਲਦੀ। ਕੌਣ ਤੇ ਹਰਗੁਣ?
ਦੁੱਧ ਪਿਲਾ ਕੇ ਦੇਖ ਲਓ।
ਦੁੱਧ ਨਹੀਂ ਪੀਣਾ ਇਹਨੇ, ਇਹਨੇ ਦੁੱਧ ਪੀਣਾ ਨਹੀਂ।
ਸ਼ੀਸ਼ੀ ਕਿੱਥੇ ਇਹਦੀ?
ਓਏ ਬਸ ਬੱਚ।
ਉਹ ਇੰਜੈਕਸ਼ਨ ਲੱਗੇ ਵੇ ਨਾ ਅੱਜ ਪੱਟਾਂ ਵਾ, ਤਾਂ ਕਰਕੇ
ਤਾਂ ਕੜਾ ਹੋਇਆ ਹੈ।
ਹੁੰਦਾ ਥੋੜੇ ਅੱਜ ਥੋੜੀ ਤਕਲੀਫ ਕਰੂਗੀ।
ਥੋੜਾ ਕੜਾ ਹੋ ਜਾ। ਹਾਂਜੀ ਹਾਂ, ਅੱਜ ਰਾਤ ਨੂੰ ਤਾਂ ਜ਼ਿਆਦਾ ਕਰੂਗੀ, ਕੱਲ ਨੂੰ ਜਾ ਕੇ ਕਿਤੇ ਮਾੜਾ ਜਿਹਾ ਆਰਾਮ ਆਊ।
ਹਾਂ ਹਾਂ, ਤਕਲੀਫ ਤਾਂ ਹੋਊਗੀ। ਆਰਾਮ ਆਊਗਾ।
ਹੂੰ।
ਲਓ ਜੀ, ਇੱਕ ਆਹ ਦੇਖੋ ਦੁਪੱਟਾ, ਨਾਲੇ ਕ੍ਰੈਸ਼ ਦਾ ਹੀ ਦੁਪੱਟਾ ਇਹਦਾ।
ਇਹ ਕਿੰਨੇ ਦਾ ਜੀ?
ਇਹ 2850 ਦੀ ਰੇਂਜ 'ਚ।
ਨਹੀਂ, ਇੰਨਾ ਮਹਿੰਗਾ ਨਹੀਂ ਜੀ ਮੈਂ ਲੈ ਸਕਦੀ।
2850।
ਏ ਬੱਲੇ ਬੱਲੇ ਪੁੱਤ ਨਹੀਂ।
ਸੂਟ ਆਹ ਦੇਖਿਓ, ਇਹ ਪਿਓਰ ਨੈਚੁਰਲ ਕਰੇਪ ਤੇ ਪ੍ਰਿੰਟ ਤੇ ਵਰਕ।
ਗੁੰਦਿਆ ਵਾ ਹਨਾ ਇਹ?
ਹਾਂਜੀ ਹਾਂਜੀ,
ਨਹੀਂ, ਗੁੰਦਿਆ ਵਾ ਨੀ ਥੋੜੀ ਭਾਜੀ ਇਹ।
ਹੈਂਡ ਦਾ ਕੰਮ ਹੈ, ਹੈਂਡ ਦਾ।
ਇਹ ਕਿਆ ਰੇਟ ਹੈ ਇਹਦੀ?
2550।
200 ਰੁਪਏ ਘਟਾਇਆ, 2800 ਰੁਪਏ ਲਿਖਿਆ ਵਾ ਤਾਂ।
ਮੈਂ ਤਾਂ ਤੁਹਾਨੂੰ ਦੱਸ।
ਉਹ ਚਲੋ ਤੇ ਤਾਂ ਮੈਂ ਵੀ ਘਟਾ ਦਿੰਦੀ।
250।
ਚਲੋ ਫਿਰ ਕੋਈ ਦੇਖ ਲੈਂਦੇ ਆ। ਮੈਨੂੰ ਜੇ ਤੁਸੀਂ ਜੈਲੋ ਸੂਟ ਦਵਾਉਣਾ ਤਾਂ ਦਵਾ ਸਕਦੇ, ਮੈਂ ਤੁਹਾਨੂੰ ਨਾ ਨਹੀਂ ਕਰਦੀ।
ਅੱਛਾ।
ਅਗਲੇ ਬਲੌਗ 'ਚ ਮਿਲਦੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਜੀ, ਰੱਖੇ ਜੀ ਦੁੱਖ ਤਕਲੀਫਾਂ ਤੋਂ ਦੂਰ। ਜ਼ਰੂਰ ਦੱਸਾਂਗੇ ਤੁਹਾਨੂੰ ਕਿਹੜੇ ਕਿਹੜੇ ਸੂਟ ਅਸੀਂ ਸਵਾ ਕੇ ਭੇਜਣੇ ਆ ਜੀ, ਠੀਕ ਆ? ਟੈਨਸ਼ਨ ਨਾ ਲਿਓ। ਕਈ ਵਾਰ ਦਿਮਾਗ ਦੇ ਵਿੱਚ ਚੱਲਦੇ ਹੁੰਦੇ ਵੀ ਲੱਤੇ ਨਹੀਂ ਇਹਨਾਂ ਨੇ ਆਏ ਨਹੀਂ ਫਲਾਣਾ ਢਿਮਕਾ।
ਉਹ ਅਗਲੇ ਬਲੌਗ 'ਚ ਪਤਾ ਲੱਗੂਗਾ।
ਲੱਗੂਗਾ ਜੀ ਪਤਾ।
ਹੂੰ।
ਠੀਕ ਆ ਜੀ, ਚੰਗਾ।